ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ ਸਾਹਿਬ ਜੀ। ਝਾਲਾਂਗੇ ਉਠ ਨਾਮ ਜਪ ਨਿਸਬਾਸਰ ਅਰਾਧ। ਕਾਰਾ ਤੁਜੈ ਨਾਮ ਵਿਆਪੈ, ਨਾਨਕ ਮਿਟੈ ਉਪਾਦ। ਰੈਣ ਗਵਾਈ ਸੋਇ ਕੈ ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲ ਜਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲ ਜਾਏ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜਨਵਾਜੀ ਗੁਰ ਸੰਗਤ ਜੀਓ, ਅੰਮ੍ਰਿਤ ਵੇਲਾ ਹੋ ਚੁੱਕਿਆ ਹੈ, ਸੌਣ ਦਾ ਵਕਤ ਨਹੀਂ ਜੇ ਰਿਹਾ, ਜਾਗਣ ਦਾ ਵਕਤ ਹੈ। ਉੱਠੋ ਗੁਰਮੁਖ ਪਿਆਰਿਓ, ਇਸ਼ਨਾਨ ਪਾਣੀ ਕਰੋ, gurbani ਪੜ੍ਹੋ, gurbani ਸੁਣੋ, ਸਤਿਨਾਮ ਵਾਹਿਗੁਰੂ ਦਾ ਜਾਪ ਕਰੋ। ਅੰਮ੍ਰਿਤ ਵੇਲਾ ਹੋ ਚੁੱਕਿਆ, ਅੰਮ੍ਰਿਤ ਵੇਲੇ ਦਾ ਟਾਈਮ 4 ਵੱਜਣ ਵਿੱਚ 10 ਮਿੰਟ ਬਾਕੀ ਹਨ। 4 ਵੱਜਣ ਵਿੱਚ 10 ਮਿੰਟ ਬਾਕੀ ਹਨ। ਉੱਠੋ ਗੁਰਮੁਖ ਪਿਆਰਿਓ, ਇਸ਼ਨਾਨ ਪਾਣੀ ਕਰੋ, gurbani ਪੜ੍ਹੋ, gurbani ਸੁਣੋ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਦਾ ਜਾਪ ਕਰੋ। ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਮਨੁੱਖਾ ਜੀਵਨ ਨੂੰ ਸਫਲਾ ਬਣਾਓ। ਅੱਜ ਭਾਈ ਅੰਗਰੇਜ਼ੀ ਮਹੀਨੇ ਦੀ 31 ਤਾਰੀਖ, ਦਿਨ ਸ਼ਨੀਵਾਰ, 18 ਜੇਠ ਹੋ ਚੁੱਕਿਆ ਹੈ। 31 ਮਈ ਦਿਨ ਸ਼ਨੀਵਾਰ, 18 ਜੇਠ ਹੋ ਚੁੱਕਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।